ਰਿੰਕੂ ਭਾਈ ਬਹੁਤ ਵਧੀਆ ਕੰਮ ਕਰਦੇ ਆਏ ਆ। ਸ਼ੀਤਲ ਭਾਈ ਦਾ ਵੀ ਕੰਮ ਬਹੁਤ ਵਧੀਆ ਰਿਹਾ। ਕੰਮ ਦੇ ਜ਼ੋਰ ਤੇ ਉਹਨਾਂ ਨੂੰ ਵੋਟ ਮਿਲੇਗੀ ਜੀ।
ਪਾਰਟੀ ਨਾਲ ਨਹੀਂ, ਅਸੀਂ ਜਨਤਾ ਉਹ ਰਿੰਕੂ ਭਾਈ ਦੇ ਕੰਮਾਂ ਦੇ ਨਾਲ ਆ।
ਇੱਕ ਪਾਰਟੀ ਛੱਡ ਕੇ ਦੂਸਰੀ ਤੇ ਦੂਸਰੀ ਪਾਰਟੀ ਛੱਡ ਕੇ ਤੀਸਰੀ।
ਅਗਰ ਰਿੰਕੂ ਜੀ ਦਾ ਸਟੈਂਡ ਨਹੀਂ ਹੈ ਤੇ ਲੋਕਾਂ ਨੇ ਹਰ ਵਾਰ ਰਿੰਕੂ ਜੀ ਨੂੰ ਇੰਨਾ ਪਿਆਰ ਕਿਉਂ ਦਿੱਤਾ? ਇੱਥੇ ਕੋਈ ਵੀ ਆਵੇ, ਕੋਈ ਵੀ ਚੱਲ ਕੇ ਆਵੇ, ਰਿੰਕੂ ਜੀ ਨੇ ਕਦੀ ਕਿਸੇ ਨੂੰ ਮਨਾ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਅਸੀਂ ਜਲੰਧਰ ਵੈਸਟ ਹਲਕੇ ਵਿੱਚ ਮੌਜੂਦ ਹੈ ਔਰ ਇੱਥੇ ਜਿਹੜੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਆਮ ਆਦਮੀ ਪਾਰਟੀ ਛੱਡ ਭਾਜਪਾ 'ਚ ਸ਼ਾਮਿਲ ਹੋਏ Sushil Kumar Rinku ਅਤੇ ਸ਼ੀਤਲ ਅੰਗੁਰਾਲ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਫਿਲਹਾਲ ਮੈਂ ਤੁਹਾਨੂੰ ਬੋਰਡ ਦਿਖਾ ਦੇਣਾ ਚਾਹੁੰਦਾ ਹਾਂ। ਇਹ ਰਿਹਾਇਸ਼ Sushil Kumar Rinku ਮੈਂਬਰ ਪਾਰਲੀਮੈਂਟ ਦਾ ਬੋਰਡ ਲੱਗਾ ਹੋਇਆ ਹੈ ਔਰ ਇਸ ਗਲੀ ਦੇ ਵਿੱਚ ਬਿਲਕੁਲ ਸਾਹਮਣੇ ਉਹਨਾਂ ਦਾ ਘਰ ਹੈ ਔਰ ਉਹਨਾਂ ਦੇ ਘਰ ਦੇ ਉੱਪਰ BJP ਦੇ ਝੰਡੇ ਤੱਕ ਲੱਗ ਚੁੱਕੇ ਨੇ ਤੇ ਇੱਥੋਂ ਕੁਛ ਹੀ ਦੂਰੀ ਤੇ ਜਿਹੜਾ ਸ਼ੀਤਲ ਅੰਗੁਰਾਲ ਹੋਣਾ ਦਾ ਵੀ ਘਰ ਹੈਗਾ ਔਰ ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਛੱਡ ਜਿਹੜੇ Sushil Kumar Rinku ਅਤੇ ਸ਼ੀਤਲ ਅੰਗੁਰਾਲ ਭਾਜਪਾ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦੀ ਕੀ ਰਾਏ ਨੇ। ਆਪਾਂ ਗੱਲਬਾਤ ਕਰਾਂਗੇ ਇੱਥੇ ਦੇ ਜਿਹੜੇ ਲੋਕ ਨੇ, ਜਿਹੜੇ ਵਸਨੀਕ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਆਮ ਆਦਮੀ ਪਾਰਟੀ ਛੱਡ ਭਾਜਪਾ 'ਚ ਸ਼ਾਮਿਲ ਹੋ ਗਏ ਨੇ Sushil Kumar Rinku ਤੇ ਜਿਹੜੇ ਵਿਧਾਇਕ ਸੀਗੇ ਸ਼ੀਤਲ ਅੰਗੁਰਾਲ, ਤੇ ਕਿਵੇਂ ਦੇਖਦੇ ਹੋ ਕਿ ਇਸ ਵਾਰ ਅਗਰ ਉਹ ਭਾਜਪਾ ਵੱਲੋਂ ਅਗਰ ਚੋਣਾਂ ਲੜਦੇ ਨੇ ਤੇ ਉਹਨਾਂ ਨੂੰ ਸਮਰਥਨ ਕਿਵੇਂ ਦਾ ਮਿਲੇਗਾ ਇਸ ਵਾਰ ਲੋਕਾਂ ਤੋਂ?
ਵਧੀਆ ਮਿਲੇਗਾ ਜੀ ਰਿਸਪੌਂਸ। ਰਿੰਕੂ ਭਾਈ ਬਹੁਤ ਵਧੀਆ ਕੰਮ ਕਰਦੇ ਆਏ ਆ। ਸ਼ੀਤਲ ਭਾਈ ਦਾ ਵੀ ਕੰਮ ਬਹੁਤ ਵਧੀਆ ਰਿਹਾ। ਕੰਮ ਦੇ ਜ਼ੋਰ ਤੇ ਉਹਨਾਂ ਨੂੰ ਵੋਟ ਮਿਲੇਗੀ ਜੀ।
ਜੇ ਗੱਲ ਕੀਤੀ ਜਾਵੇ ਤੇ ਕੱਲ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜ਼ਬਰਦਸਤ ਪ੍ਰਦਰਸ਼ਨ ਰਿਹਾ। ਉਹਨਾਂ ਨੇ ਇੱਕ ਤਖਤੀਆਂ ਵੀ ਫੜੀਆਂ ਸੀ ਤੇ ਉਹਨਾਂ ਵਿੱਚ ਲਿਖਿਆ ਹੋਇਆ ਸੀਗਾ ਪੰਜਾਬ ਦੇ ਗੱਦਾਰ, ਤੇ ਕਿਵੇਂ ਦੇਖਦੇ ਹੋ?
ਸਰ, ਇੱਦਾਂ ਗਦਾਰ ਤਾਂ ਨਹੀਂ ਕਹਿ ਸਕਦੇ, ਉਹਨਾਂ ਦਾ ਆਪਣਾ ਡਿਸੀਜਨ ਹੈ। ਸਾਰੀ ਦੁਨੀਆ ਇੱਧਰ ਤੋਂ ਉੱਧਰ ਜਾ ਰਹੀ ਹੈ। ਜਿਸ ਤਰ੍ਹਾਂ ਉਹਨਾਂ ਨੂੰ ਵਧੀਆ ਲੱਗਾ ਉਹਨਾਂ ਨੇ ਕੀਤਾ ਜੀ। ਇਹਦੇ ਵਿੱਚ ਵਿਰੋਧ ਕਾਹਦਾ?
ਕਿਉਂਕਿ ਤੁਸੀਂ ਕਾਫੀ ਸਾਲਾਂ ਤੋਂ ਇੱਥੇ ਰਹਿ ਰਹੇ ਹੋ, ਤਕਰੀਬਨ ਤੁਸੀਂ ਜਾਣਦੇ ਹੋ, ਨਾਲ ਹੀ ਗਲੀ ਦੇ ਵਿੱਚ ਘਰ ਹੈ Sushil Kumar Rinku ਦਾ, ਤੇ ਕਿਵੇਂ ਦੇਖਦੇ ਹੋ ਕਿ ਇਸ ਵਾਰ ਜਿਹੜੇ ਵੈਸਟ ਹਲਕੇ ਦੇ ਲੋਕ ਜਾਂ ਜਲੰਧਰ ਵਾਸੀ ਨੇ ਉਹ ਉਹਨਾਂ ਨੂੰ ਵੋਟ ਕਰਨਗੇ?
ਜ਼ਰੂਰ ਕਰਨਗੇ ਜੀ। ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਜ਼ਰੂਰ ਕੰਮ ਕਰਨਗੇ।
ਕਿਵੇਂ ਦੇ ਕੰਮ ਕੀਤੇ ਉਹਨਾਂ ਨੇ?
ਬਹੁਤ ਵਧੀਆ ਕੰਮ ਕੀਤੇ ਜੀ। ਹਰ ਜਿਹੜੀ ਵੀ ਸਰਕਾਰ 'ਚ ਰਹੀ, ਉਹਨਾਂ ਦਾ ਕੰਮ ਬਹੁਤ ਵਧੀਆ ਰਿਹਾ ਜੀ।
ਆਮ ਆਦਮੀ ਪਾਰਟੀ 'ਚ ਰਹੇ ਨੇ ਉਹ ਇੱਕ ਸਾਲ, ਤੇ ਇਸ ਦੌਰਾਨ ਕੀ ਕੀ ਕੰਮ ਕੀਤੇ ਉਹਨਾਂ ਨੇ?
ਹਾਂਜੀ ਸਰ। ਉਹਨਾਂ ਨੇ ਜੀ ਬੰਦੇ ਮਾਤਰਮ ਟ੍ਰੇਨ ਦਾ ਇੱਥੇ ਕੀਤਾ ਜੀ, ਏਅਰਪੋਰਟ ਦਾ ਉਦਘਾਟਨ ਕੀਤਾ, ਬਾਕੀ ਹੋਰ ਸਾਰੇ ਕੰਮ ਕੀਤੇ ਔਰ ਕਰਦੇ ਆਣਗੇ।
ਤੁਹਾਨੂੰ ਦਿਖਾ ਦੇਣਾ ਚਾਹੁੰਦਾ ਕਿ ਅਸੀਂ ਬਿਲਕੁਲ Sushil Kumar Rinku ਉਹਨਾਂ ਦੇ ਆਫਿਸ ਦੇ ਬਾਹਰ ਆ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਆਫਿਸ ਦੇ ਉੱਪਰ BJP ਦੇ ਝੰਡੇ ਜਿਹੜੇ ਲੱਗ ਚੁੱਕੇ ਨੇ ਔਰ ਉਹਨਾਂ ਦੇ ਆਫਿਸ ਦੇ ਵਿੱਚ ਆਪਾਂ ਜਾ ਕੇ ਗੱਲਬਾਤ ਕਰਾਂਗੇ। Sushil Kumar Rinku ਜਿਹੜੇ ਆਮ ਆਦਮੀ ਪਾਰਟੀ ਛੱਡ ਭਾਜਪਾ 'ਚ ਸ਼ਾਮਿਲ ਹੋ ਗਏ ਨੇ ਤੇ ਕੱਲ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਵੀ ਹੋਇਆ ਸੀਗਾ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਗਿਆ ਸੀਗਾ, ਕੀ ਕਹਿਣਾ ਚਾਹੋਗੇ?
ਵਰਕਰ ਉਹ ਤੇ ਇੱਕ ਗੁੰਡਾਗਰਦੀ ਤੇ ਹੋਸ਼ੀ ਰਾਜਨੀਤੀ ਉਤਰ ਆਏ ਸੀ, ਕਿਉਂਕਿ ਪਾਰਟੀਆਂ ਹੁਣ ਜਦੋਂ ਆਪਾਂ ਕਾਂਗਰਸ 'ਚ ਸੀ ਤੇ ਇਹ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਜਾਂ ਬਾਕੀ ਇਹਨਾਂ ਦੀ ਜੋ ਪੰਜਾਬ ਦੀ ਟੀਮ ਹੈ, ਇਹਨਾਂ ਨੇ 2 ਮਹੀਨੇ ਰਿੰਕੂ ਜੀ ਜਾਨ ਖਾਤੀ ਕਿ ਸਾਡੇ ਕੋਲ ਕੋਈ ਕੈਂਡੀਡੇਟ ਨਹੀਂ ਹੈ, ਕਿ ਤੁਸੀਂ ਆਓ ਆਓ ਆਓ, ਸਾਨੂੰ ਜ਼ੋਰ ਲਾ ਕੇ ਆਮ ਆਦਮੀ ਪਾਰਟੀ ਲੈ ਗਏ। ਠੀਕ ਹੈ, ਇੱਕ ਸਾਲ 'ਚ ਜੋ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਕਮਿਟਮੈਂਟ ਕੀਤੀ ਰਿੰਕੂ ਜੀ ਨਾਲ ਕਿ ਆਪਾਂ ਜਲੰਧਰ ਦਾ ਵਿਕਾਸ ਕਰਾਂਗੇ, ਇਹ ਉਹ, ਤੁਸੀਂ ਆਪ ਹੀ ਖੁਦ ਤੁਸੀਂ ਭਰਾ ਹੋ ਮੇਰੇ, ਤੁਸੀਂ ਵੀ ਦੇਖਦੇ ਹੋ ਸ਼ਹਿਰ 'ਚ ਹਾਲਾਤ ਕੀ ਹੈ, ਸੀਵਰੇਜ ਸਮੱਸਿਆ, ਸੜਕਾਂ ਦੀ ਸਮੱਸਿਆ, ਇੱਕ ਵੀ ਕੰਮ ਕੋਈ ਸਿਰੇ ਨਹੀਂ ਲੱਗਾ। ਜੋ ਵੀ ਇਹ ਰਿੰਕੂ ਜੀ ਨੇ ਮੈਂਬਰ ਪਾਰਲੀਮੈਂਟ ਉੱਪਰੋਂ ਲੋਕ ਸਭਾ ਤੋਂ ਜੋ ਫੰਡ ਲਿਆ ਕੇ ਇੱਥੇ ਲਾਇਆ, ਅਦਰਵਾਈਜ਼ ਪੰਜਾਬ ਇਹਨਾਂ ਨੇ ਇੱਕ ਵੀ ਡਿਵੈਲਪਮੈਂਟ ਕਰਾਈ ਉਹ ਦੱਸ ਦਿਓ।
ਕੀ ਲੱਗਦਾ ਹੈ ਕਿ ਅਗਰ ਇਸ ਵਾਰ ਅਗਰ ਚੋਣਾਂ ਲੜਦੇ ਨੇ ਬੀਜੇਪੀ ਵੱਲੋਂ ਤੇ ਕੀ ਲੋਕ ਉਹਨਾਂ ਨੂੰ ਸਮਰਥਨ ਕਰਨਗੇ?
ਪੂਰਾ ਕਰਨਗੇ ਜੀ, ਪੂਰਾ ਕਰਨਗੇ। ਰਿੰਕੂ ਜੀ ਦਾ ਜਲੰਧਰ ਵਾਸੀਆਂ ਨਾਲ ਪੂਰਾ ਪਿਆਰ ਹੈ। ਉਹਨਾਂ ਨੇ ਅੱਜ ਤੱਕ ਐਮਐਲਏ ਜਦੋਂ ਕਾਂਗਰਸ ਦੇ ਸੀ ਉਦੋਂ ਵੀ, ਐਮਪੀ ਬਣਨ ਤੋਂ ਬਾਅਦ ਵੀ, ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਆ ਜਾਏ, ਸ਼ਹਿਰ ਦਾ ਕੋਈ ਬੰਦਾ ਆ ਗਿਆ, ਉਹ ਆਪਣਾ ਭਰਾ ਸਮਝ ਕੇ ਉਹਦਾ ਕੰਮ ਕਰਾਉਂਦੇ ਸੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਸੀ।
ਅਸੀਂ ਹੋਰ ਵੀ ਸਮਰਥਕਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਆਮ ਆਦਮੀ ਪਾਰਟੀ ਸ਼ਾਇਦ ਸੁਸ਼ੀਲ ਕੁਮਾਰ ਰਿੰਕੂ ਭਾਜਪਾ 'ਚ ਸ਼ਾਮਿਲ ਹੋਏ ਨੇ?
ਹੋਏ ਨੇ, ਬਹੁਤ ਵਧੀਆ, ਚੰਗਾ ਹੋ ਗਿਆ। ਜਨਤਾ ਉਹਨਾਂ ਦੇ ਨਾਲ ਆ, ਰਿੰਕੂ ਭਾਈ ਦੇ ਨਾਲ ਆ, ਪਾਰਟੀ ਨਾਲ ਨਹੀਂ। ਅਸੀਂ ਜਨਤਾ ਉਹ ਰਿੰਕੂ ਭਾਈ ਦੇ ਕੰਮਾਂ ਦੇ ਨਾਲ ਆ।
ਕਿਵੇਂ ਦੇ ਕੰਮਕਾਰ ਉਹਨਾਂ ਨੇ ਹੁਣ ਤੱਕ ਕੀਤੇ ਨੇ ਕਿ ਜਨਤਾ ਉਹਨਾਂ ਨੂੰ ਜਿਹੜਾ ਸਮਰਥਨ ਕਰੇਗੀ ਦੁਬਾਰਾ?
ਸੜਕਾਂ ਦਾ ਉਹਨਾਂ ਨੇ ਫੰਡ ਲਿਆ ਕੇ ਕਰਵਾਏ ਹੈ ਕੰਮ, ਉਦਘਾਟਨ ਵੀ ਕਰਵਾਏ ਹੈ ਕਈ ਜਗ੍ਹਾ ਤੇ।
ਔਰ ਇਸ ਤੋਂ ਇਲਾਵਾ ਕਿ ਤੁਹਾਨੂੰ ਲੱਗਦਾ ਹੈਗਾ ਹੈ ਕਿ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਕੱਲ ਵਿਰੋਧ ਕੀਤਾ ਗਿਆ ਹੈ ਉਹਨਾਂ ਦਾ, ਤੇ ਆਮ ਆਦਮੀ ਪਾਰਟੀ ਨੇ ਕਿਹਾ ਕਿ ਇੱਕ ਚੰਗਾ ਲੀਡਰ ਲੈ ਕੇ ਆਵਾਂਗੇ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਦੇ ਅਗੇਂਸਟ ਖੜਾ ਹੋਵੇਗਾ?
ਉਹ ਨਹੀਂ ਕੋਈ ਗੱਲ, ਇਹਨਾਂ ਨੂੰ ਸਮਰਥਨ ਮਿਲਣਾ ਹੀ ਮਿਲਣਾ ਰਿੰਕੂ ਜੀ, ਕਿਉਂਕਿ ਇਹ ਜਨਤਾ 'ਚ ਵਿਚਰਦੇ ਆਏ ਆ। ਇਹ 6 ਮਹੀਨਿਆਂ 'ਚ ਇੰਨਾ ਕੰਮ ਕਰਾਤਾ, ਕੋਈ ਹਿਸਾਬ ਹੀ ਨਹੀਂ ਉਹਨਾਂ ਦਾ। ਜਨਤਾ ਉਹਨਾਂ ਨੂੰ ਭੁੱਲ ਥੋੜੀ ਗਈ ਆ, ਜਨਤਾ ਉਹਨਾਂ ਦੇ ਨਾਲ ਖੜੀ ਆ।
ਸੁਸ਼ੀਲ ਕੁਮਾਰ ਰਿੰਕੂ ਇਸ ਵਕਤ ਭਾਜਪਾ 'ਚ ਸ਼ਾਮਿਲ ਹੋ ਗਏ ਨੇ, ਉਹਨਾਂ ਦੇ ਦਫ਼ਤਰ ਉੱਪਰ ਜਿਹੜੇ ਝੰਡੇ ਵੀ ਲੱਗੇ ਨੇ ਬੀਜੇਪੀ ਦੇ, ਹਾਲਾਂਕਿ ਉਹਨਾਂ ਦਾ ਵਿਰੋਧ ਵੀ ਕੱਲ ਬੜਾ ਜ਼ਬਰਦਸਤ ਹੋਇਆ ਹੈ। ਕੀ ਕਹਿਣਾ ਚਾਹੋਗੇ?
ਭਾਜੀ, ਇਹ ਸਾਰੀਆਂ ਗੱਲਾਂ ਦਾ ਜਵਾਬ ਤੁਹਾਡਾ 1 ਜੂਨ ਨੂੰ ਲੋਕਾਂ ਨੇ ਆਪ ਹੀ ਦੇ ਦੇਣਾ ਤੇ 4 ਜੂਨ ਨੂੰ ਤੁਸੀਂ ਦੇਖ ਵੀ ਲੈਣਾ ਕਿ ਲੋਕਾਂ ਦਾ ਸੁਸ਼ੀਲ ਰਿੰਕੂ ਜੀ ਨਾਲ ਕਿੰਨਾ ਪਿਆਰ ਹੈ, ਕਿੰਨਾ ਨਹੀਂ।
ਉਹਨਾਂ ਦੇ ਨਾਲ ਜਿਹੜੇ ਵਿਧਾਇਕ ਸੀਗੇ ਸ਼ੀਤਲ ਅੰਗੁਰਾਲ, ਉਹ ਵੀ ਭਾਜਪਾ 'ਚ ਸ਼ਾਮਿਲ ਹੋ ਗਏ ਨੇ। ਕਿਤੇ ਨਾ ਕਿਤੇ ਕੱਲ ਭਾਜਪਾ ਨੇ ਕਿਹਾ ਕਿ ਜਿਹੜੇ ਇੱਕ ਦੂਸਰੇ ਦੇ ਖਿਲਾਫ ਗੱਲਾਂ ਕਰਦੇ, ਸੋਸ਼ਲ ਮੀਡੀਆ ਤੇ ਆ ਕੇ ਇੱਕ ਦੂਸਰੇ ਦੇ ਖਿਲਾਫ ਬੋਲਦੇ ਸੀਗੇ, ਅੱਜ ਉਹ ਇਕਜੁੱਟ ਹੋ ਗਏ ਨੇ ਤੇ ਉਹ ਵੀ ਇਸ ਚੀਜ਼ ਨੂੰ ਦੇਖ ਕੇ ਹੈਰਾਨ ਨੇ। ਹਾਲਾਂਕਿ ਉਹ ਕਹਿ ਰਹੇ ਕਿ ਇਹਨਾਂ ਨੂੰ ਜਿਹੜਾ ਬਣਾਉਣ ਵਾਲੀ ਜਿਹੜੀ ਆਮ ਆਦਮੀ ਪਾਰਟੀ ਹੈ, ਲੇਕਿਨ ਆਮ ਆਦਮੀ ਪਾਰਟੀ ਦੇ ਨਾਲ ਇਹਨਾਂ ਨੇ ਗੱਦਾਰੀ ਕੀਤੀ ਹੈ।
ਭਾਜੀ, ਸ਼ੀਤਲ ਅੰਗੁਰਾਲ ਜੀ ਨੇ ਜਿਹੜਾ ਆਪਣਾ ਫੈਸਲਾ ਲਿਆ, ਉਹਨਾਂ ਦੇ ਆਪਣੇ ਥਾਟਸ ਹੋਣਗੇ, ਉਹਨਾਂ ਦੇ ਵੀ ਕੋਈ ਕੰਮ ਰੁਕੇ ਹੋਣਗੇ, ਉਹਨਾਂ ਨਾਲ ਵੀ ਕੋਈ ਮਜਬੂਰੀਆਂ ਹੋਈਆਂ ਹੋਣਗੀਆਂ ਕਿ ਜੇ ਉਹਨਾਂ ਨੇ ਇਹ ਫੈਸਲਾ ਲਿਆ ਤੇ ਚੰਗੀ ਗੱਲ ਨਹੀਂ ਕਿ ਜੇ ਦੁਸ਼ਮਣੀ ਖਤਮ ਕਰਕੇ ਅਸੀਂ ਪਿਆਰ, ਅਮਨ, ਸ਼ਾਂਤੀ ਵੱਲ ਵਧ ਰਹੇ ਹਾਂ। ਇਹ ਅੱਛਾ ਮੈਸੇਜ ਗਿਆ ਸ਼ਹਿਰ ਦੇ ਵਿੱਚ, ਕੋਈ ਮਾੜਾ ਮੈਸੇਜ ਨਹੀਂ ਗਿਆ।
ਤੇ ਕਿਤੇ ਨਾ ਕਿਤੇ ਜਿਹੜਾ ਉਹਨਾਂ ਦੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਜਿਹੜਾ ਗੁੱਸਾ ਸੀਗਾ, ਉਹ ਹੁਣ ਖਤਮ ਹੋ ਚੁੱਕਾ ਹੈ।
ਬਿਲਕੁਲ ਭਾਜੀ, ਉਹ ਤੇ ਇੱਕ ਰਾਜਨੀਤਿਕ ਪਲੇਟਫਾਰਮ ਤੇ ਲੋਕਾਂ ਨੇ ਖੜਾ ਕੀਤਾ ਸੀ, ਇੰਨੀਆਂ ਕੁਝ ਗੱਲਾਂ ਸੀਗੀਆਂ ਵੀ ਨਹੀਂ। ਉਹ ਤਾਂ ਲੋਕਾਂ ਨੇ ਆਪਣੀਆਂ ਰੋਟੀਆਂ ਸੇਕਣ ਦੇ ਲਈ ਮੁੱਦੇ ਬਣਾਏ ਸੀਗੇ, ਪਰ ਕੋਈ ਇੰਨੀ ਗੱਲ ਖਾਸ ਸੀਗੀ ਨਹੀਂ, ਪਰ ਹੁਣ ਉਹ ਸਾਰਾ ਸੌਰਟ ਆਊਟ ਹੋ ਚੁੱਕਾ।
ਗੱਲ ਕੀਤੀ ਜਾਵੇ ਤੇ ਕਾਂਗਰਸ ਪਾਰਟੀ ਵੱਲੋਂ ਵੀ ਚਰਚਾ ਹੈ ਕਿ ਇੱਥੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਿਹੜਾ ਚੋਣ ਲੜਾ ਸਕਦੀ ਹੈ, ਤੇ ਉਸ ਦੌਰਾਨ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਚਰਨਜੀਤ ਸਿੰਘ ਚੰਨੀ ਇੱਕ ਕਿਉਂਕਿ ਸਾਬਕਾ ਮੁੱਖ ਮੰਤਰੀ ਰਹੇ ਨੇ, ਬਹੁਤ ਵੱਡਾ ਫੇਸ ਵੀ ਨੇ ਕਾਂਗਰਸ ਪਾਰਟੀ ਵੱਲੋਂ, ਤੇ ਕਿਤੇ ਨਾ ਕਿਤੇ ਜਿਹੜੀ ਟੱਕਰ ਹੋਏਗੀ।
ਭਾਜੀ, ਮੈਂ ਚਰਨਜੀਤ ਸਿੰਘ ਚੰਨੀ ਨੂੰ ਕੋਈ ਇਤਨਾ ਇੱਥੇ ਆ ਰਹੇ ਕੋਈ ਬਹੁਤ ਵੱਡੀ ਮੁਸੀਬਤ ਜਾਂ ਕੋਈ ਬਹੁਤ ਵੱਡਾ ਉਹਨਾਂ ਨੂੰ ਚਿਹਰਾ ਨਹੀਂ ਮੰਨਦਾ, ਕਿਉਂਕਿ ਉਹ ਮੁੱਖ ਮੰਤਰੀ ਰਹਿੰਦੇ ਹੋਏ ਵੀ ਦੋ ਜਗ੍ਹਾ ਤੋਂ ਹਾਰ ਗਏ ਨੇ ਤੇ ਹੋਰ ਵੀ ਉਹਨਾਂ ਦੇ ਕੁਝ ਇਹੋ ਜਿਹੇ ਬਿਆਨ ਆਏ ਕਿ ਜਿਨ੍ਹਾਂ ਨੇ ਲੋਕਾਂ ਨੂੰ ਨਿਰਾਸ਼ ਕੀਤਾ। ਬਿਆਨ ਉਹਨਾਂ ਦੇ ਬਿਆਨ ਕਰਕੇ ਕਈ ਲੋਕ ਨਿਰਾਸ਼ ਹੋ ਚੁੱਕੇ ਨੇ ਤੇ ਕੋਈ ਬਹੁਤ ਵੱਡਾ ਚੈਲੰਜ ਨਹੀਂ ਅਗਰ ਚੰਨੀ ਜੀ ਵੀ ਆ ਜਾਂਦੇ ਨੇ।
ਕੱਲ ਚੰਨੀ ਜੀ ਨੇ ਇੱਕ ਸਟੇਟਮੈਂਟ ਦਿੱਤੀ, ਉਹਨਾਂ ਨੇ ਕਿਹਾ ਹੈਗਾ ਕਿ ਰਿੰਕੂ ਦਾ ਕੋਈ ਸਟੈਂਡ ਨਹੀਂ, ਕਿਉਂਕਿ ਸਾਈਕਲ ਦਾ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ, ਇੱਕ ਪਾਰਟੀ ਛੱਡ ਕੇ ਦੂਸਰੀ ਤੇ ਦੂਸਰੀ ਪਾਰਟੀ ਛੱਡ ਕੇ ਤੀਸਰੀ।
ਅਗਰ ਰਿੰਕੂ ਜੀ ਦਾ ਸਟੈਂਡ ਨਹੀਂ ਹੈ ਤੇ ਲੋਕਾਂ ਨੇ ਹਰ ਵਾਰ ਰਿੰਕੂ ਜੀ ਨੂੰ ਇੰਨਾ ਪਿਆਰ ਕਿਉਂ ਦਿੱਤਾ? ਇੱਥੇ ਕੋਈ ਵੀ ਆਵੇ, ਕੋਈ ਵੀ ਚੱਲ ਕੇ ਆਵੇ, ਰਿੰਕੂ ਜੀ ਨੇ ਕਦੀ ਕਿਸੇ ਨੂੰ ਮਨਾ ਨਹੀਂ ਕੀਤਾ। ਇੱਕ ਮੈਂ ਤੁਹਾਨੂੰ ਇੱਕ ਸਿੰਪਲ ਗੱਲ ਪੁੱਛਣਾ ਚਾਹੂੰਗਾ ਕਿ ਸਭ ਤੋਂ ਪਹਿਲੇ ਗੱਲ, ਜਿਹੜਾ ਸਾਡਾ ਕੈਡਰ ਆ ਉਹ ਕੀ ਦੇਖਦਾ? ਹੁਣ ਬਸਤੀ ਦਾਨਿਸ਼ਮੰਦਾ ਦਾ ਜੇ ਕੋਈ ਕਿਸੇ ਬੰਦੇ ਨੂੰ ਕੰਮ ਪੈ ਜਾਂਦਾ, ਬਸਤੀ ਸ਼ੇਖ, ਅੱਗੇ ਪਿੱਛੇ ਜਲੰਧਰ ਨਾਰਥ ਵੈਸਟ ਕੈਂਟ ਸੈਂਟਰ ਕੈਂਟ, ਉਹ 2 ਮਿੰਟ ਸਾਡੇ ਦਫ਼ਤਰ ਆ ਜਾਂਦੇ, ਦਫ਼ਤਰ ਨਹੀਂ ਹੋਵਾਂਗੇ ਘਰ ਚਲ ਜਾਣਗੇ। ਜੇ ਚੰਨੀ ਸਾਹਿਬ ਇੱਥੇ ਹੋਣਗੇ ਤੇ ਚੰਨੀ ਸਾਹਿਬ ਦੇ ਕਿੱਥੇ ਜਾਵਾਂਗੇ? ਉਹਨਾਂ ਦੇ ਆਪਣੇ ਹਲਕੇ ਨਹੀਂ ਇੱਥੇ ਆਣਾ, ਖਡੂਰ ਸਾਹਿਬ ਥੋੜੀ ਜਾਵਾਂਗੇ। ਉਹ ਤੇ ਅੱਜ ਉਹਨਾਂ ਨੇ ਕਿਰਾਏ ਤੇ ਕੋਠੀਆਂ ਲੈ ਲਈਆਂ, ਮਹੀਨੇ ਦਾ ਕਿਰਾਇਆ ਦਿੱਤਾ, ਮਹੀਨੇ ਬਾਅਦ ਦੌੜ ਜਾਣਾ, ਅਸੀਂ ਤਾਂ ਇੱਥੇ ਹੀ ਰਹਿਣਾ।
ਜੇ ਗੱਲ ਕੀਤੀ ਜਾਵੇ ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਕਿਹਾ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਅੰਗੇਸਟ ਕੋਈ ਵੱਡਾ ਇੱਕ ਚਿਹਰਾ ਲੈ ਕੇ ਆਊਗੇ, ਇੱਕ ਵਧੀਆ ਲੀਡਰ ਲੈ ਕੇ ਆਊਗੇ ਜਿਹੜਾ ਉਹਨਾਂ ਨੂੰ ਇਸ ਚੋਣਾਂ 'ਚ ਹਰਾਉਣ ਦੀ ਪੂਰੀ ਟੱਕਰ ਦੇ।
ਦੇਖੋ ਜੀ, ਸੁਸ਼ੀਲ ਰਿੰਕੂ ਜੀ ਤੋਂ ਵੱਡਾ ਕੋਈ ਚਿਹਰਾ ਨਹੀਂ ਹੈਗਾ ਪੂਰੇ ਜਲੰਧਰ ਦੇ ਵਿੱਚ, ਤੇ ਬਾਕੀ ਮੈਂ ਹਾਰ ਜਿੱਤ ਦੀ ਗੱਲ ਤਾਂ ਕਰਨੀ ਨਹੀਂ ਜਾਂਦਾ, ਪਰ ਸੁਸ਼ੀਲ ਰਿੰਕੂ ਜੀ ਆਪਣੇ ਵਿੱਚ ਪੂਰੇ ਅਟਲ ਨੇ ਤੇ ਕਾਮਯਾਬ ਨੇ।
ਬਿਲਕੁਲ, ਜਿਹੜਾ ਉਹਨਾਂ ਦੇ ਸਮਰਥਕਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਔਰ ਤੁਹਾਨੂੰ ਦਿਖਾ ਦਿੰਨੇ ਆ ਤਸਵੀਰਾਂ ਉਹਨਾਂ ਦੇ ਇਲਾਕੇ ਦੀਆਂ ਕਿ ਕਿਵੇਂ ਦਾ ਇਸ ਵਕਤ ਉਹਨਾਂ ਦੇ ਇਲਾਕੇ ਦੀ ਡਿਵੈਲਪਮੈਂਟ ਦੀ ਵੀ ਅਗਰ ਗੱਲ ਕੀਤੀ ਜਾਵੇ, ਕਿਉਂਕਿ ਡਿਵੈਲਪਮੈਂਟ ਦੀ ਗੱਲ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਕਿ ਉਹਨਾਂ ਵੱਲੋਂ ਡਿਵੈਲਪਮੈਂਟ ਕਰਵਾਈ ਗਈ ਹੈ। ਫਿਲਹਾਲ ਤੁਸੀਂ ਗਲੀਆਂ ਦੇਖ ਸਕਦੇ ਹੋ, ਉਹਨਾਂ ਦਾ ਆਫਿਸ ਹੈ ਖੁਦ ਇਸ ਗਲੀ ਦੇ ਵਿੱਚ, ਔਰ ਇੱਥੇ ਦੇ ਹਾਲਾਤ ਦੇਖ ਸਕਦੇ ਹੋ ਕਿਵੇਂ ਦੇ ਨੇ, ਕਿਉਂਕਿ ਸੀਵਰੇਜ ਦੀ ਗੱਲ ਕੀਤੀ ਜਾ ਰਹੀ ਹੈ, ਸੜਕਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੇ ਖੁਦ ਦੇ ਆਫਿਸ ਦੀ ਸੜਕ ਜਿਹੜੀ ਹੈ ਉਹ ਮੇਰੇ ਖਿਆਲ ਬਿਲਕੁਲ ਸਾਫ਼ ਸੁਥਰੀ ਨਹੀਂ ਨਜ਼ਰ ਆ ਰਹੀ, ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੰਦਗੀ ਵੀ ਹੈ। ਲੇਕਿਨ ਫਿਲਹਾਲ ਆਪਾਂ ਇਸ ਚੀਜ਼ ਨੂੰ ਛੱਡ ਕੇ ਅਗਰ ਆਪਾਂ ਗੱਲ ਕਰਦੇ ਹਾਂ ਲੋਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਜੀ ਤੁਹਾਡਾ?
ਸ਼ਸ਼ੀਕਾਂਤ ਜੀ।
ਸ਼ਸ਼ੀਕਾਂਤ ਜੀ, ਆਪਣਾ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਛੱਡ ਭਾਜਪਾ 'ਚ ਸ਼ਾਮਿਲ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਇਸ ਚੀਜ਼ ਦੀ। ਦੇਖੋ, ਸੁਸ਼ੀਲ ਭਾਈ ਨੇ ਹਮੇਸ਼ਾ ਅੱਛੇ ਵਰਕਰ ਵਾਂਗ ਡਿਊਟੀ ਕੀਤੀ ਹੈ ਨਾ। ਉਹਨਾਂ ਨੇ ਸੋਚਿਆ ਕਿ ਇਹ ਜਿਹੜੀ ਪਾਰਟੀ ਆਮ ਪਾਰਟੀ ਆ ਰਹੀ ਹੈ, ਇਹ ਵੀ ਅੱਛੀ ਪਾਰਟੀ ਹੈ ਨਾ ਇੱਕ, ਬਟ ਉਹਨਾਂ ਦਾ ਲੀਡਰ ਇਦਾਂ ਨਿਕਲ ਗਿਆ ਤੇ ਉਹ ਆਪਣੀ ਛਵੀ ਥੋੜਾ ਖਰਾਬ ਕਰਨਗੇ ਹੁਣ। ਨੈਚੁਰਲੀ ਗੱਲ ਹੈ, ਆਪਣੀ ਛਵੀ ਨਹੀਂ ਖਰਾਬ ਕਰਨਗੇ ਤੇ ਉਹਨਾਂ ਨੂੰ ਜੋ ਚੰਗਾ ਲੱਗਾ ਉਹਨਾਂ ਨੇ।
ਕਿਹਨਾਂ ਦੇ ਲੀਡਰ ਦੀ ਗੱਲ ਕਰ ਰਹੇ ਹੋ?
ਕੇਜਰੀਵਾਲ ਦੀ ਜਿਹੜੇ।
ਤੇ ਮਤਲਬ ਕੇਜਰੀਵਾਲ ਨੂੰ ਅਗਰ ਈਡੀ ਨੇ ਗ੍ਰਿਫਤਾਰ ਕਰ ਲਿਆ, ਉਹਨਾਂ ਤੇ ਹਜੇ ਤਾਂ ਕਿਉਂਕਿ ਕੇਸ ਚੱਲ ਰਿਹਾ ਹੈ ਕੋਰਟ ਦੇ ਵਿੱਚ, ਤੇ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਪਲਟੀ ਮਾਰ ਲਈ।
ਦੇਖੋ ਸਰ, ਅਗਰ ਕੁਝ ਵੀ ਕੇਸ ਚੱਲ ਰਿਹਾ ਹੈ ਤੇ ਇਹ ਨਤੀਜਾ ਆਉਣ ਤੇ ਸਾਨੂੰ ਪਤਾ ਨਹੀਂ ਜੇ ਗਲਤੀ ਆਣਾ ਵਾ। ਅਗਰ ਕੁਝ ਐਕਸ਼ਨ ਲਿਆ ਵਾ, ਕੋਈ ਨਾ ਕੋਈ ਵਜ੍ਹਾ ਤਾਂ ਹੀ ਐਕਸ਼ਨ ਲਿਆ ਉਹਨਾਂ ਨੇ, ਹਨਾ? ਤੇ ਨੈਚੁਰਲੀ ਗੱਲ ਹੈ, ਕੋਈ ਨਾ ਕੋਈ ਤੇ ਇਸ਼ੂ ਨਿਕਲਣਾ ਨਿਕਲਣਾ, ਕ੍ਰੀਏਟ ਹੋਣਾ ਹੀ ਹੈ। ਤੇ ਰਿੰਕੂ ਭਾਈ ਨੇ ਜੋ ਵੀ ਕੀਤਾ, ਬਹੁਤ ਵਧੀਆ ਕੀਤਾ। ਬੀਜੇਪੀ ਪਾਰਟੀ ਬਹੁਤ ਵਧੀਆ ਪਾਰਟੀ ਹੈਗੀ ਹੈ, ਕਿਉਂਕਿ ਸੈਂਟਰ ਵਿੱਚ ਬੀਜੇਪੀ ਹੈ ਤੇ ਆਪਣੇ ਪੰਜਾਬ ਦਾ ਡਿਵੈਲਪਮੈਂਟ ਹੋਣੀ ਨਹੀਂ, ਕਦੀ ਵੀ ਨਹੀਂ ਹੋਣੀ। ਅਗਰ ਸੈਂਟਰ ਚਾਹੇਗੀ ਕਦੀ ਕਿ ਪੰਜਾਬ ਦੀ ਡਿਵੈਲਪਮੈਂਟ ਹੋਵੇ? ਕਦੀ ਨਹੀਂ ਚਾਹੇਗੀ। ਇਸ ਕਰਕੇ ਭਾਈ ਨੇ ਜੋ ਫੈਸਲਾ ਲਿੱਤਾ, ਬਹੁਤ ਵਧੀਆ ਲਿੱਤਾ। ਅਸੀਂ ਖੁਸ਼ ਹੈਗੇ ਇਸ ਚੀਜ਼।
ਲੋਕਾਂ ਦਾ ਸਮਰਥਨ ਮਿਲੇਗਾ ਇਸ ਵਾਰ ਉਹਨਾਂ ਨੂੰ?
ਪ੍ਰੋਪਰ ਮਿਲੇਗਾ ਸਰ, ਜਿੱਤਣਗੇ, 100% ਜਿੱਤਣਗੇ। ਜੋ ਮਰਜ਼ੀ ਕੋਈ ਕਹੀ ਜਾਵੇ, ਅਸੀਂ ਤਾਂ ਕਹਿੰਦੇ ਹਾਂ ਸ਼ੋਰ ਹੈ, 100% ਭਾਈ ਜਿੱਤਣਗੇ ਜੀ।
ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਕੱਲ ਵਿਰੋਧ ਵੀ ਕੀਤਾ ਗਿਆ ਹੈ। ਉਹ ਕਹਿ ਰਹੇ ਕਿ ਇਸ ਵਾਰ ਇਹਨਾਂ ਦੇ ਖਿਲਾਫ ਇੱਕ ਲੀਡਰ ਲੈ ਕੇ ਆਉਗੇ ਜਿਹੜਾ ਇਹਨਾਂ ਨੂੰ ਹਰਾਏਗਾ ਚੋਣਾਂ 'ਚ।
ਸਰ, ਅਸੀਂ ਕਨਫਰਮ ਹੈਗੇ ਆ ਕਿ ਭਾਈ 100% ਜਿੱਤਣਗੇ ਜੀ। ਜੋ ਮਰਜ਼ੀ ਕੋਈ ਲੋਕੀ ਬੋਲੀ ਜਾਣ, ਬਟ ਭਾਈ ਦਾ ਫੇਸ ਮੈਟਰ ਕਰਦਾ ਵਾ। ਲੋਕੀ ਜੋ ਮਰਜ਼ੀ, ਹੁਣ ਦੇਖੋ ਜੀ, 100 ਵਿੱਚੋਂ 10 ਲੋਕ ਤੇ ਇੱਦਾਂ ਹੋਣਗੇ ਜਿਹੜੇ ਐਕਸ਼ਨ ਲੈਣਗੇ ਨਾ, ਬਟ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਭਾਜੀ ਅੱਗੇ ਵੀ ਜਿੱਤਦੇ ਰਹੇ ਆ ਤੇ ਅੱਗੇ ਵੀ ਜਿੱਤਣਗੇ ਜੀ।
ਬਿਲਕੁਲ, ਜਿਵੇਂ ਲੋਕਾਂ ਨੇ ਕਿਹਾ ਹੈਗਾ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਇਸ ਵਾਰ ਉਹ ਫੇਰ ਤੋਂ ਸਮਰਥਨ ਦੇਣਗੇ, ਉਹਨਾਂ ਦੇ ਲਈ ਜ਼ਰੂਰ ਉਹਨਾਂ ਦੀ ਮਦਦ ਕਰਨਗੇ। ਔਰ ਕਿਤੇ ਨਾ ਕਿਤੇ ਜੇ ਤੁਹਾਨੂੰ ਅਸੀਂ ਦਿਖਾ ਦਈਏ ਕਿ ਤਸਵੀਰਾਂ ਜਿਹੜੀਆਂ ਨੇ, ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਉਹਨਾਂ ਦੇ ਆਫਿਸ ਦੇ ਬਾਹਰ ਹੁਣ ਜਿਹੜਾ ਬੀਜੇਪੀ ਦੇ ਝੰਡੇ ਲੱਗ ਚੁੱਕੇ ਨੇ। ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦੇ ਸਮਰਥਕਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸੁਸ਼ੀਲ ਕੁਮਾਰ ਰਿੰਕੂ ਅਗਰ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਵਿੱਚ ਗਏ ਨੇ ਤੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਇੱਥੇ ਤੱਕ ਵੀ ਕਿਹਾ ਹੈ ਕਿ ਇਸ ਵਾਰ ਫੇਰ ਉਹ ਸੁਸ਼ੀਲ ਕੁਮਾਰ ਰਿੰਕੂ ਦੇ ਹੱਕ ਵਿੱਚ ਸਮਰਥਨ ਦੇਣਗੇ।